ਅੱਜ ਤੁਸੀਂ ਸਿਵਲ ਹਸਪੀਟਲ ਚ ਆਏ ਹੋ ਹਾਂਜੀ ਮੈਂ ਇਸ ਤੋਂ ਪਹਿਲਾਂ ਜੀ ਕਪੂਰਥਲਾ ਸਿਵਲ ਹਸਪੀਟਲ ਨੂੰ ਜਿਹੜਾ ਇੱਥੇ ਹੈਗਾ ਇੱਥੇ ਸਾਰੇ ਜਿੰਨੇ ਵੀ ਆਪਣੇ ਸਟੇਕ ਹোল্ডার ਹੈਗੇ ਆ ਜੀ ਚਾਹੇ ਆਪਣੇ ਜਿੰਨੇ ਡਾਕਟਰਸ ਹੈਗੇ ਉਹਨਾਂ ਦੇ ਨਾਲ ਔਰ ਜਿਹੜੇ ਸਾਡੇ ਚੁਣੇ ਹੋਏ ਪ੍ਰਤੀਨਿਧੀ ਆ ਸਾਡੇ ਮਰਕਲ ਜਿਹੜੇ ਜਲੰਧਰ ਤੋਂ ਮੈਕਸਿਮਮ ਨੰਬਰ ਆਫ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਰਹੇਗੇ ਜੀ ਤੇ ਬਾਕੀ ਜਿਹੜੇ ਐਮ ਐਲ ਏ ਸਾਹਿਬਾਨ ਔਰ ਜਿੰਨੇ ਵੀ ਆਪਣੇ ਲੋਕਾਂ ਦੇ ਪਦਵੰਤੇ ਸੱਜਣ ਆਗੇ ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਸਾਡਾ ਇਹ ਪੰਜਾਬ ਦਾ ਸਭ ਤੋਂ ਵੱਡਾ ਸਿਵਲ ਹਸਪਤਲ ਹੈ ਜੀ 500 ਪਲੱਸ ਪੈਡ ਜਾ ਕੇ ਇੱਥੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਸਿਹਤ ਕ੍ਰਾਂਤੀ ਦਾ ਜਿਹੜਾ ਬੀੜਾ ਚੁੱਕਿਆ ਹੈਗਾ ਉਹਦੇ ਚ ਜਿਵੇਂ ਪ੍ਰਾਇਮਰੀ ਕੇਅਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ 64 ऑलरेडी ਖੁੱਲ ਚੁੱਕਿਆ 100 ਹੋਰ ਤਿਆਰ ਹੈ ਜੀ ਉਹਦੇ ਵਿੱਚ 86 ਲੱਖ ਤੋਂ ਜ਼ਿਆਦਾ ਲੋਕ ਉਹਦਾ ਬੈਨੀਫਿਟ ਲੈ ਚੁੱਕੇ ਆ ਇਸੇ ਤਰ੍ਹਾਂ ਯੋਗਾ ਦੀਆਂ ਕਲਾਸਾਂ ਜਿਹੜੀਆਂ ਸਾਡੀਆਂ ਰੈਗੂਲਰ ਚੱਲ ਰਹੀਆਂ ਹੈਗੀਆਂ ਜੀ ਹੁਣ ਜਿਹੜਾ ਸਾਡਾ ਸਕੈਂਡਰੀ ਕੇਅਰ ਤੇ ਸਾਡਾ ਸਾਰਾ ਐਫੀਸਿਸ ਹੈਗਾ ਕਿ 15 ਫਰਵਰੀ ਤੱਕ ਸਾਡਾ ਟਾਰਗੇਟ ਹੈ ਜੀ ਸਾਡੇ ਕੋਲੇ 250 ਤੋਂ ਵੱਧ ਦਵਾਈਆਂ ਹੋਣਗੀਆਂ ਤੇ ਸਾਰੀਆਂ ਦਵਾਈਆਂ پیشن ਨੂੰ ਹਸਪਤਾਲਾਂ ਚੋਂ ਮਿਲਣਗੀਆਂ ਬਾਹਰ ਦਵਾਈ ਪਰਚੀ ਲਿਖ ਕੇ ਨਹੀਂ ਦੇਣੀ ਕਿ ਬਾਹਰੋਂ ਲੈ ਕੇ ਆਓ ਔਰ ਇਸੇ ਤਰ੍ਹਾਂ ਸਾਰੇ ਟੈਸਟ ਜਿਹੜੇ ਆ ਗਏ ਐ ਐਨਕੋਡਿੰਗ আল্টਰਾ ਸਾਊਂਡ ਐਕਸਰੇ ਸਾਰੇ ਇਸ ਤਰ੍ਹਾਂ ਦੇ ਵਿੱਚ ਹੋਣਗੇ ਔਰ ਤੁਹਾਡੇ ਇੱਥੇ ਸੀਟੀ ਐਮ ਆਰ ਆਈ ਦੀ ਫੈਸਿਲਿਟੀ ਵੀ ਹੈਗੀ ਆ ਸਾਰਿਆਂ ਚ ਨਹੀਂ ਆਜਿਓ ਸੀਟੀ ਸਾਡੇ ਸਾਰੇ ਡਿਸਟ੍ਰਿਕਟ ਹੱਡਕੁਆਟਰ ਤੇ ਹੋਗਾ ਲੇਕਿਨ ਐਮ ਆਰ ਆਈ ਜਿਹੜੇ ਜਿਹੜੇ 6 ਸੈਂਟਰ ਆ ਉਹਨਾਂ ਦੇ ਵਿੱਚ ਹੈਗੀ ਆ ਉਹ ਵੀ ਅਸੀਂ ਬਾਕੀਆਂ ਚ ਇੰਟਰੋਡਿਊਸ ਕਰਾਂਗੇ ਤੇ ਇਹ ਇਸ ਇਹਦੇ ਸਬੰਧਤ ਜਿਹੜਾ ਕੋਈ ਬਿਲਡਿੰਗ ਦੀ ਹੋਰ ਆਪਾਂ ਨੂੰ ਲੋੜ ਹੈ ਜੀ ਐਚ ਆਰ ਦੀ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਜਾਂ ਜੇ ਕਿਤੇ ਕੋਈ ਇਕੁਪਮੈਂਟ ਦੀ ਲੋੜ ਹੈ ਉਹ ਸਾਰਾ ਕੰਪਰੀਹੈਂਸਿਵ ਰਿਵਿਊ ਕਰਕੇ ਔਰ ਜਿਹੜਾ ਐਗਜ਼ਿਸਟਿੰਗ ਸਾਡੇ ਕੋਲੇ ਮੈਨ ਪਾਵਰ ਹੈ ਉਹਦੀ ਆਪਟੀਮਲ ਯੂਟਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਆ ਇਹ ਸਾਰੀ ਪਲੈਨਿੰਗ ਜਿਹੜੀ ਹੈਗੀ ਹੈ ਇਹ ਮੈਂ ਡਿਸਟ੍ਰਿਕਟ ਵਾਈਜ਼ ਜਾ ਕੇ ਸਾਰਿਆਂ ਚ ਕਰ ਚੁੱਕਿਆ ਜੀ ਇਹ ਪਟਿਆਲੇ ਦੇ ਵਿੱਚ ਅਸੀਂ ਜਿਹੜਾ ਡਿਸਟ੍ਰਿਕਟ ਹਸਪੀਟਲ ਨੂੰ ਅਪਗ੍ਰੇਡ ਕੀਤਾ ਸੀਗਾ ਪਿਛਲੇ ਮਹੀਨੇ ਚ ਉੱਥੇ 100 ਤੋਂ ਬਾਅਦ ਜਿਹੜੇ ਲੋਕ ਆ ਉਹਨਾਂ ਨੂੰ ਜਿਹਨਾਂ ਨੂੰ ਵੈਂਟੀਲੇਟਰ ਦੀ سپورਟ ਜਿਹੜੇ ਕਿ ਪਹਿਲਾਂ ਪੀਜੀ ਜਾਂਦੇ ਸੀ ਜਾਂ ਪ੍ਰਾਈਵੇਟ ਹਸਪਤਾਲਾਂ ਜਾਂਦੇ ਸੀ ਬਹੁਤ ਮਹਿੰਗਾ ਪੈਂਦਾ ਸੀ ਉਹਨਾਂ ਨੇ 100 ਤੋਂ ਬਾਅਦ ਜਿਹੜੇ ਪੇਸ਼ੈਂਟ ਹੈ ਇਨਕਲੂਡਿੰਗ ਜਿਹੜੇ ਨਿਓਨੈਟਲ ਇੰਟੈਂਸਿਵ ਕੇਅ ਤੇ ਅਸੀਂ ਇੱਥੇ ਵੀ ਤੁਹਾਡੇ ਜਿਹੜਾ ਹੈਗਾ ਚੱਲਦਾ ਪਿਆ ਇਹਨੂੰ ਹੋਰ ਸਟਰੈਂਥਨ ਕਰਨਾ ਹੈ ਇਹਦੇ ਵਿੱਚ ਇਸੇ ਤਰ੍ਹਾਂ ਇੱਕ ਡਾਇਲਿਸਿਸ ਦਾ ਅਸੀਂ ਸੈਂਟਰ ਆਫ ਐਕਸੀਲੈਂਸ ਲੁਧਿਆਣੇ ਦੇ ਵਿੱਚ ਬਣਾਇਆ ਜਿੱਥੇ 15 ਮਸ਼ੀਨਾਂ ਚੱਲਦੀਆਂ ਪਈਆਂ 10 ਹੋਰ ਐਨ ਜੀਓਜ਼ ਦੇ ਨਾਲ ਉੱਥੇ ਸਾਡੇ ਮੈਡੀਕਲ ਕਾਲਜ ਤੋਂ ਜਿਹੜਾ ਦਾਇਆਨੰਦ ਮੈਡੀਕਲ ਕਾਲਜ ਹੈ ਉਹਨਾਂ ਦੇ ਕੰਸਲਟੈਂਟ ਨੇਫਰੋਲੋਜਿਸ ਲੋਕਾਂ ਨੂੰ ਅੰਡਰ ਵਨ ਰੂਫ ਜਿਹੜਾ ਹੈਗਾ ਕਿ ਉਹ ਇੱਕ ਸੈਂਟਰ ਆਫ ਐਕਸੀਲੈਂਸ ਬਣਾ ਕੇ ਡਾਇਲਿਸਿਸ ਦੀਆਂ ਫੈਸਿਲਿਟੀਆਂ ਦਿੱਤੀਆਂ ਨੇ ਉਹ ਇਦਾਂ ਜਲੰਧਰ ਦੇ ਵਿੱਚ ਵੀ ਬਣਾਵਾਂਗੇ ਜੀ ਹੌਲੀ-ਹੌਲੀ ਜਿਹੜਾ ਇੱਥੇ ਤੁਹਾਡੇ ਇਹਦੇ ਵਿੱਚ ਆਲ ਬਾਕੀਆਂ ਦੇ ਵਿੱਚ ਸ਼ੁਰੂ ਕਰਕੇ ਇਹਨੂੰ ਇੱਕ ਕਿਸਮ ਦੀ ਇਹਨੂੰ ਪੋਸਟ ਗ੍ਰੈਜੂਏਟ ਜਿਹੜੀ ਇੰਸਟੀਚੂਟ ਹੈ ਅਸੀਂ ਉਹ ਜਿੱਥੇ ਬੱਚੇ ਸਾਰੇ ਸਾਰੇ ਸਪੈਸ਼ਲਿਟੀ ਦੇ ਵਿੱਚ ਇੱਥੇ ਪੋਸਟ ਗ੍ਰੈਜੂਏਸ਼ਨ ਹੋਵੇ ਉਧਰ ਨੂੰ ਅਸੀਂ ਮੂਵ ਕਰ ਰਹੇ ਹਾਂ ਸਟਾਫ ਦੀ ਕਮੀ ਕਾਫੀ ਹੈ ਜੀ ਸਟਾਫ ਦੀ ਰਿਕਰੂਟਮੈਂਟ ਚੱਲ ਰਹੀ ਹੈ ਜੀ ਅਸੀਂ 1200 ਡਾਕਟਰ ਭਰਤੀ ਕਰ ਰਹੇ ਹਾਂ ਸਟਾਫ ਨਰਸਸ ਜਿੰਨੇ ਪੈਰਾਮੈਡਿਕਸ ਹੈ ਔਰ ਕਲਾਸ 4 ਹੈ ਸਾਰਿਆਂ ਦੀ ਭਰਤੀ ਕਰ ਰਹੇ ਹਾਂ ਉਹ ਐਂਬੂਲੈਂਸਸ ਨਵੀਆਂ ਆ ਰਹੀਆਂ ਹੈਗੀਆਂ ਇਹ ਸਾਰਾ ਕੁਝ ਵੀ ਜਿਹੜਾ ਹੈਗਾ ਦਾ ਸੇਮ ਟਾਈਮ ਸਾਰਾ ਚੱਲਦਾ ਪਿਆ ਸਰ ਦਵਾਈਆਂ ਦੀ ਵੀ ਕਮੀ ਬਹੁਤ ਹੁੰਦੀ ਹੈ ਦਵਾਈਆਂ ਦੀ ਮੈਂ ਦੱਸਦਾ ਜੀ ਸਾਰੇ ਟੈਂਡਰ ਹੋ ਗਏ ਆ ਆਰਡਰ ਹੋ ਗਏ ਆ ਜੀ ਉਹਨਾਂ ਦਾ ਇੱਕ ਤਾਂ ਨੰਬਰ ਵਧਾ ਦਿੱਤਾ ਕੁਆਂਟੀਟੀ ਵਧਾ ਦਿੱਤੀ ਹੈ ਨਾ ਤੋਂ ਸਾਰਿਆਂ ਤੋਂ ਅਸੀਂ ਜਿਹੜਾ ਹੈਗਾ ਉਹ ਇਹਨਾਂ ਤੋਂ ਆਪਣੀ ਡਿਮਾਂਡ ਲੈ ਲਈਏ ਇਹਨਾਂ ਨੇ ਸਾਨੂੰ ਡਿਮਾਂਡ ਪੇਚਣਗੇ ਜੋ ਇਹ ਕਹਿਣਗੇ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਉਸ ਤੋਂ ਬਾਅਦ ਪੇਸ਼ੈਂਟ ਨੂੰ ਦਿੱਕਤ ਨਹੀਂ ਆਣੀ ਚਾਹੀਦੀ ਪੇਸ਼ੈਂਟ ਨੂੰ ਦਵਾਈ ਫ੍ਰੀ ਮਿਲਣੀ ਚਾਹੀਦੀ ਆ ਇਸ ਤੋਂ ਸવાય ਜਿਹੜੀ ਡਾਕਟਰਸ ਦੀ ਕਮੀ ਆ ਜਾਂ ਹੋਰ ਜਿਹੜੀਆਂ ਕਮੀਆਂ ਹੈਗੀਆਂ ਉਹਦੇ ਵਾਸਤੇ ਅਸੀਂ ਗਵਰਨਮੈਂਟ ਨੇ ਬੜਾ ਮਹਿਮਾਨ ਸਾਹਿਬ ਨੇ ਕਿਹਾ ਵੀ ਰੋਟ ਸਾਹਿਬ ਹੋਰ ਜੋਬ ਵੀ ਹੈਗਾ ਤੁਸੀਂ ਉਹਦੇ ਚ ਅਸੀਂ ਡਿਫਰੈਂਟ ਮੀਜਰਸ ਹੈਗੀਆਂ ਵੀ ਜਿਹੜੇ ਡਾਕਟਰ ਰਿਟਾਇਰ ਹੋ ਗਏ ਪਰ ਉਹ ਕੰਮ ਕਰਦੇ ਆ ਐਕਟਿਵ ਹੈ ਉਹਨਾਂ ਨੂੰ 58 ਤੋਂ ਲੈ ਕੇ 65 ਸਾਲ ਤੱਕ ਅਸੀਂ ਨੀਡ ਬੇਸਟ ਜਿਵੇਂ ਸਾਡੇ ਕੋਲੇ ਰੇਡੀਓ ਡਾਇਗਨੋਸਟ ਨਹੀਂ ਹੈ ਨਸਥਟਿਸਟ ਨਹੀਂ ਹੈ ਤੁਹਾਨੂੰ ਐਮਰਜੈਂਸੀ ਲਈ ਫਿਜੀਸ਼ੀਨ ਚਾਹੀਦੇ ਆ ਜਾਂ ਕੋਈ ਗਾਇਨੇਕੋਲੋਜਿਸ ਚਾਹੀਦੇ ਆ ਆਰਥੋ ਦੇ ਡਾਕਟਰ ਸਾਡੇ ਕੋਲੇ ਕਾਫੀ ਹੈ ਸੋ ਜਿਹੜੇ ਜਿਹੜੇ ਚੈਨਲ ਲੋਡ ਹੋਏਗੇ ਅਸੀਂ ਉਹਨਾਂ ਨੂੰ ਜਿਹੜੇ ਰਿਟਾਇਰਡ ਡਾਕਟਰਸ ਵੀ ਪਲੱਸ ਜਿਹੜੇ ਕਲੇਜੇ ਲੋਡ ਪੈਗੀ ਤਾਂ ਕੋਈ ਪ੍ਰਾਈਵੇਟ ਡਾਕਟਰ ਜੇ ਕੋ ਕੰਮ ਕਰਨਾ ਚਾਹੇਗਾ ਐਪੈਲਮੈਂਟ ਬੋਰਡ ਤੇ ফর ਅ ਲਿमिटेड ਪੀਰੀਅਡ ਪਲੱਸ ਐਮਰਜੈਂਸੀ ਸਰਵਿਸਸ ਸੋ ਵੀ ਹੈਵ ਅ ਮਨ ਲ 올 ਦਾ অপਸ਼ਨਸ ਆਰ ਓਪਨ ਇਸੇ ਤਰ੍ਹਾਂ ਜੇ ਸਾਡੇ ਕੋਲੇ ਕਈ ਜਗ੍ਹਾ ਤੇ ਹੁਣ ਕਪੂਰਥਲੇ ਉਹਨਾਂ ਕੋਲੇ ਹੈ ਅਲਟਰਾਸਾਉਂਡ ਮਸ਼ੀਨ ਅਲਟਰਾਸਨੋਲੋਜੀਸਟਿਕ ਹੈ ਅਸੀਂ ਕਿਹਾ ਵੀ ਅਲਟਰਾਸੋਨੋਲੋਜਿਸਟ हायर ਕਰ ਲਓ ਜੇ ਨਹੀਂ ਆ ਤਾਂ ਲੋਕਾਂ ਦੇ ਨਾਲ ਲੋਕਲ ਕੰਟਰੈਕਟ ਕਰ ਲਓ ਅਸੀਂ ਉਹਨਾਂ ਨੂੰ ਪੇਸ਼ੈਂਟ ਤਾਂ ਕਿ ਲੋਕਾਂ ਨੂੰ ਚੱਕਰ ਨਾ ਮਾਰਨੇ ਪੈਣ ਪਰੇਸ਼ਾਨ ਨਾ ਹੋਣਾ ਪਵੇ ਲੋਕਾਂ ਵਾਸਤੇ ਡਿਲੇ ਨਹੀਂ ਹੋਣਾ ਚਾਹੀਦਾ ਲੋਕਾਂ ਲਈ ਸਾਰੀਆਂ ਸਰਵਿਸਿਜ਼ ਫ੍ਰੀ ਹੋਣ ਚਾਹੀਦੀ ਅੱਛਾ ਡਾਕਟਰ ਸਾਹਿਬ ਜਦੋਂ ਦੇਖਿਆ ਜਾਂਦਾ ਹੈ ਕਿ ਜਦੋਂ ਤੁਹਾਡਾ ਦੋਹਰਾ ਹੁੰਦਾ ਉਸ ਵੇਲੇ ਹੀ ਹਸਪਤਾਲਾਂ ਦੇ ਵਿੱਚ ਸਫਾਈ ਹੈ ਤੇ ਹਰੇਕ ਬੈੱਡ ਨੂੰ ਠੀਕ ਤਰੀਕੇ ਦੇ ਨਾਲ ਰੱਖਿਆ ਜਾਂਦਾ ਉਸ ਤੋਂ ਪਹਿਲਾਂ ਜੇਕਰ ਕੋਈ ਵੀ ਕੀੜਾ ਮਾਰਦਾ ਇਹ ਦੇਖਦਾ ਤੇ ਪੂਰਾ ਮਾਹੌਲ ਬਦਲਿਆ ਹੁੰਦਾ ਹੈ ਇਹ ਇਸ ਦੇ ਉੱਤੇ ਕੋਈ ਐਕਸ਼ਨ ਜਾਂ ਫਿਰ ਕੁਝ ਤੁਹਾਡੇ ਵੱਲੋਂ ਹੁਣ ਕੋਈ ਨਹੀਂ ਜੀ ਮੈਂ ਦੇਖਾਂਗਾ ਮੈਂ ਹੁਣ ਅੱਜ ਤਾਂ ਤੁਹਾਨੂੰ ਜਿਵੇਂ ਮੇਰਾ ਪਲਾਂਟ ਵਿਜ਼ਿਟ ਆਇਆ ਇਹ ਤੇ ਮੈਂ ਅਕਸਰ ਜਿਹੜਾ ਹੈਗਾ ਉਹ ਅਨਪਲਾਨਡ ਵਿਜ਼ਿਟ ਵੀ ਜਿਵੇਂ ਮੈਂ ਅਮਰitsar ਜਾਣਾ ਫਿਰ ਮੈਂ ਅਚਾਨਕ ਵੀ ਆ ਕੇ ਦੇਖ ਕੇ ਜਾਣਾ ਉਹ ਹਾਂ ਮੈਂ ਬਹੁਤ ਜਗ੍ਹਾ ਤੇ ਸਰਪ੍ਰਾਈਜ਼ ਚੱਕ ਵੀ ਕੀਤਾ ਹੈਗਾ ਜੀ ਲੇਕਿਨ ਮੇਰੀ ਕੋਸ਼ਿਸ਼ ਹੈ ਕਿ ਪਹਿਲਾਂ ਪਲਾਨਡ ਵਿਜ਼ਿਟ ਹੋ ਜਾਏ ਉਸ ਤੋਂ ਬਾਅਦ ਫਿਰ ਸਰਪ੍ਰਾਈਜ਼ ਚੱਕ ਹੋਣਗੇ ਉਹ ਸਾਰਾ ਕੁਝ ਠੀਕ ਹੋ ਜਾਏ ਥੈਂਕ ਯੂ ਥੈਂਕ ਯੂ ਜੀ